ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ, ਉਹਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ Dailogue ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਲੋਕ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇ, ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ। ਪੰਜਾਬ ਦਾ ਅਜਿਹਾ ਕਾਮੇਡੀਅਨ, ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ ਕਿ ਇਹ ਕੌਣ ਬੰਦਾ ਸੀ ਜਿਹੜਾ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ, ਆਪਣੇ ਡਾਇਲੌਗਸ ਦੇ ਨਾਲ ਇਸ ਤਰੀਕੇ ਨਾਲ ਸਮਾਂ ਬੰਨ੍ਹਦਾ ਸੀ ਕਿ ਉਹਨਾਂ ਦੇ ਡਾਇਲੌਗ ਉਹਨਾਂ ਦੀ ਫਿਲਮਾਂ ਦੇ 10-20 ਸਾਲ ਬਾਅਦ ਵੀ ਲੋਕਾਂ ਨੂੰ ਯਾਦ ਰਹਿੰਦੇ ਸੀ। ਅੱਜ ਵੀ ਕਿਸੇ ਨੂੰ ਕਾਲੇ ਕੋਟ 'ਚ ਵੇਖ ਲਈਏ ਤਾਂ ਉਹ ਬੰਦਾ ਡਾਇਲੌਗ ਮਾਰਨ ਨੂੰ ਨਹੀਂ ਗੁਰੇਜ਼ ਕਰਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ ਡਾਇਲੌਗ ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇਗੀ, ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ, ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ। ਪੰਜਾਬ ਦਾ ਅਜਿਹਾ ਕਾਮੇਡੀਅਨ, ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ ਕਿ ਇਹ ਕੌਣ ਬੰਦਾ ਸੀ ਜਿਹੜਾ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ, ਆਪਣੇ ਡਾਇਲੌਗਸ ਦੇ ਨਾਲ ਇਸ ਤਰੀਕੇ ਨਾਲ ਸਮਾਂ ਬੰਨ੍ਹਦਾ ਸੀ ਕਿ ਉਹਨਾਂ ਦੇ ਡਾਇਲੌਗ ਉਹਨਾਂ ਦੀ ਫਿਲਮਾਂ ਦੇ 10-20 ਸਾਲ ਬਾਅਦ ਵੀ ਲੋਕਾਂ ਨੂੰ ਯਾਦ ਰਹਿੰਦੇ ਸੀ। ਅੱਜ ਵੀ ਕਿਸੇ ਨੂੰ ਕਾਲੇ ਕੋਟ 'ਚ ਵੇਖ ਲਈਏ ਤਾਂ ਉਹ ਬੰਦਾ ਡਾਇਲੌਗ ਮਾਰਨ ਨੂੰ ਨਹੀਂ ਗੁਰੇਜ਼ ਕਰਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ ਡਾਇਲੌਗ ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇਗੀ, ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ, ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ। ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ। ਪੰਜਾਬ ਦਾ ਅਜਿਹਾ ਕਾਮੇਡੀਅਨ, ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ। ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹੁਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ ਕਿ ਇਹ ਕੌਣ ਬੰਦਾ ਸੀ ਜਿਹੜਾ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ, ਆਪਣੇ ਡਾਇਲੌਗਸ ਦੇ ਨਾਲ ਇਸ ਤਰੀਕੇ ਨਾਲ ਸਮਾਂ ਬੰਨ੍ਹਦਾ ਸੀ ਕਿ ਉਹਨਾਂ ਦੇ ਡਾਇਲੌਗ ਉਹਨਾਂ ਦੀ ਫਿਲਮਾਂ ਦੇ 10-20 ਸਾਲ ਬਾਅਦ ਵੀ ਲੋਕਾਂ ਨੂੰ ਯਾਦ ਰਹਿੰਦੇ ਸੀ। ਅੱਜ ਵੀ ਕਿਸੇ ਨੂੰ ਕਾਲੇ ਕੋਟ 'ਚ ਵੇਖ ਲਈਏ ਤਾਂ ਉਹ ਬੰਦਾ ਡਾਇਲੌਗ ਮਾਰਨ ਨੂੰ ਨਹੀਂ ਗੁਰੇਜ਼ ਕਰਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ ਡਾਇਲੌਗ ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਲੋਕ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇ, ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ। ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ, ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ।
ਪੰਜਾਬ ਦਾ ਅਜਿਹਾ ਕਾਮੇਡੀਅਨ, ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ ਕਿ ਇਹ ਕੌਣ ਬੰਦਾ ਸੀ ਜਿਹੜਾ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ, ਆਪਣੇ ਡਾਇਲੌਗਸ ਦੇ ਨਾਲ ਇਸ ਤਰੀਕੇ ਨਾਲ ਸਮਾਂ ਬੰਨ੍ਹਦਾ ਸੀ ਕਿ ਉਹਨਾਂ ਦੇ ਡਾਇਲੌਗ ਉਹਨਾਂ ਦੀ ਫਿਲਮਾਂ ਦੇ 10-20 ਸਾਲ ਬਾਅਦ ਵੀ ਲੋਕਾਂ ਨੂੰ ਯਾਦ ਰਹਿੰਦੇ ਸੀ। ਅੱਜ ਵੀ ਕਿਸੇ ਨੂੰ ਕਾਲੇ ਕੋਟ 'ਚ ਵੇਖ ਲਈਏ ਤਾਂ ਉਹ ਬੰਦਾ ਡਾਇਲੌਗ ਮਾਰਨ ਨੂੰ ਨਹੀਂ ਗੁਰੇਜ਼ ਕਰਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ ਡਾਇਲੌਗ ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇਗੀ, ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ, ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ। ਪੰਜਾਬ ਦਾ ਅਜਿਹਾ ਕਾਮੇਡੀਅਨ, ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ ਕਿ ਇਹ ਕੌਣ ਬੰਦਾ ਸੀ ਜਿਹੜਾ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ, ਆਪਣੇ ਡਾਇਲੌਗਸ ਦੇ ਨਾਲ ਇਸ ਤਰੀਕੇ ਨਾਲ ਸਮਾਂ ਬੰਨ੍ਹਦਾ ਸੀ ਕਿ ਉਹਨਾਂ ਦੇ ਡਾਇਲੌਗ ਉਹਨਾਂ ਦੀ ਫਿਲਮਾਂ ਦੇ 10-20 ਸਾਲ ਬਾਅਦ ਵੀ ਲੋਕਾਂ ਨੂੰ ਯਾਦ ਰਹਿੰਦੇ ਸੀ। ਅੱਜ ਵੀ ਕਿਸੇ ਨੂੰ ਕਾਲੇ ਕੋਟ 'ਚ ਵੇਖ ਲਈਏ ਤਾਂ ਉਹ ਬੰਦਾ ਡਾਇਲੌਗ ਮਾਰਨ ਨੂੰ ਨਹੀਂ ਗੁਰੇਜ਼ ਕਰਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ ਡਾਇਲੌਗ ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਲੋਕ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇ, ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ, ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ। ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ, ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ। ਪੰਜਾਬ ਦਾ ਅਜਿਹਾ ਕਾਮੇਡੀਅਨ, ਪੰਜਾਬ ਦਾ ਅਜਿਹਾ ਕਲਾਕਾਰ ਜਿਨ੍ਹਾਂ ਵੱਲੋਂ ਕਦੇ ਵੀ ਵਲਗਰ ਕਾਮੇਡੀ ਨਹੀਂ ਕੀਤੀ ਗਈ, ਜਿਨ੍ਹਾਂ ਨੇ ਕਦੇ ਵੀ ਆਪਣੇ ਨਾਲਦਿਆਂ ਨੂੰ ਛੋਟਾ ਮਹਿਸੂਸ ਨਹੀਂ ਕਰਵਾਇਆ, ਹਮੇਸ਼ਾ ਨਾਲਦਿਆਂ ਨੂੰ ਨਾਲ ਲੈ ਕੇ ਤੁਰੇ ਨੇ ਤਾਂ ਕਿ ਪੰਜਾਬੀ ਸਿਨੇਮਾ ਦਾ ਪੱਧਰ ਅਤੇ ਪੰਜਾਬੀ ਕਾਮੇਡੀ ਦਾ ਪੱਧਰ ਉੱਚਾ ਉੱਠਦਾ ਰਹੇ। ਚਾਚਾ ਚਤਰਾ ਭੱਲਾ ਸਾਹਿਬ ਬੀਤੇ ਦਿਨ ਦੁਨੀਆ ਨੂੰ ਛੱਡ ਕੇ ਰੁਖਸਤ ਹੋ ਗਏ ਤੇ ਹੁਣ ਉਹਨਾਂ ਦੀ ਮ੍ਰਿਤਕ ਦੇਹ ਨੂੰ ਐਂਬੂਲੈਂਸ ਰਾਹੀਂ ਉਹਨਾਂ ਦੇ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਤਕਰੀਬਨ 12 ਕੁ ਵਜੇ ਪਰਿਵਾਰ ਵਾਲੇ ਨਿਕਲਣਗੇ ਸ਼ਮਸ਼ਾਨ ਘਾਟ ਦੇ ਲਈ। ਇਹ ਜਿਹੜੀ ਜਾਣਕਾਰੀ ਹੈ, ਬਾਲ ਮੁਕੁੰਦ ਸ਼ਰਮਾ ਉਹਨਾਂ ਦੇ ਜਿਗਰੀ ਯਾਰ ਵੱਲੋਂ ਦਿੱਤੀ ਗਈ ਹੈ। ਨਾਲ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਐਂਬੂਲੈਂਸ ਰਾਹੀਂ ਉਹਨਾਂ ਦੀ ਮ੍ਰਿਤਕ ਦੇਹ ਨੂੰ ਘਰੇ ਲੈ ਕੇ ਆ ਰਹੇ ਨੇ। ਤੇ ਨਾਲ ਇਹ ਵੀ ਦੱਸਿਆ ਗਿਆ ਹੈ ਕਿ ਉਹਨਾਂ ਦੇ ਚਾਹਣ ਵਾਲੇ ਇੱਕ ਵਾਰ, ਆਖਰੀ ਵਾਰ ਉਹਨਾਂ ਦੇ ਦਰਸ਼ਨ ਕਰਨਗੇ। ਚਾਹੁਣ ਵਾਲੇ ਬਹੁਤ ਨੇ, ਕਿਉਂਕਿ ਜਸਵਿੰਦਰ ਭੱਲਾ ਸਾਹਿਬ ਦੀ ਕਰੀਅਰ ਦੀ ਜੇਕਰ ਗੱਲ ਕਰੀਏ ਤੇ ਅੱਜ ਕੱਲ੍ਹ ਦੇ 25 ਤੋਂ 30 ਸਾਲ ਦੇ ਮੁੰਡੇ ਕੁੜੀਆਂ ਉਹਨਾਂ ਨੂੰ ਕੈਰੀ ਔਨ ਜੱਟਾ ਫਿਲਮ ਲਈ ਜਾਣਦੇ ਨੇ, ਉਹ ਤੋਂ ਪਹਿਲਾਂ ਵਾਲੇ ਛਣਕਾਟਾ ਲਈ ਜਾਣਦੇ ਸੀ ਤੇ ਉਹ ਤੋਂ ਬਾਅਦ ਵਾਲੇ ਇਸ ਕੰਮ ਲਈ ਜਾਣਨਗੇ ਕਿ ਇਹ ਕੌਣ ਬੰਦਾ ਸੀ ਜਿਹੜਾ ਆਪਣੀ ਕਾਮੇਡੀ ਟਾਈਮਿੰਗ ਦੇ ਨਾਲ, ਆਪਣੇ ਡਾਇਲੌਗਸ ਦੇ ਨਾਲ ਇਸ ਤਰੀਕੇ ਨਾਲ ਸਮਾਂ ਬੰਨ੍ਹਦਾ ਸੀ ਕਿ ਉਹਨਾਂ ਦੇ ਡਾਇਲੌਗ ਉਹਨਾਂ ਦੀ ਫਿਲਮਾਂ ਦੇ 10-20 ਸਾਲ ਬਾਅਦ ਵੀ ਲੋਕਾਂ ਨੂੰ ਯਾਦ ਰਹਿੰਦੇ ਸੀ। ਅੱਜ ਵੀ ਕਿਸੇ ਨੂੰ ਕਾਲੇ ਕੋਟ 'ਚ ਵੇਖ ਲਈਏ ਤਾਂ ਉਹ ਬੰਦਾ ਡਾਇਲੌਗ ਮਾਰਨ ਨੂੰ ਨਹੀਂ ਗੁਰੇਜ਼ ਕਰਦਾ ਕਿ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਜਾਂ ਫਿਰ ਗੰਦੀ ਔਲਾਦ ਨਾ ਮਜ਼ਾ ਨਾ ਸਵਾਦ। ਅੱਜ ਵੀ ਸਾਡੇ ਫਾਦਰ, ਅੱਜ ਵੀ ਸਾਡੇ ਗ੍ਰੈਂਡਫਾਦਰ ਸਾਨੂੰ ਇਹ ਮਿਹਣੇ ਮਾਰ ਦਿੰਦੇ ਨੇ। ਇੱਦਾਂ ਦੇ ਡਾਇਲੌਗ ਜਸਵਿੰਦਰ ਭੱਲਾ ਸਾਹਿਬ ਨੂੰ ਅਮਰ ਕਰ ਗਏ ਨੇ। ਤੇ ਸ਼ਾਇਦ ਇਹੀ ਰੀਜ਼ਨ ਹੈ ਕਿ ਇਹ ਵੀ ਚਰਚਾ ਹੁੰਦੀ ਪਈ ਹੈ ਕਿ ਜਦੋਂ ਅੱਜ ਪੰਜਾਬ ਵਿੱਚ ਫਿਲਮਫੇਅਰ ਅਵਾਰਡ ਹੋਣਗੇ, ਭੱਲਾ ਸਾਹਿਬ ਨੂੰ ਸ਼ਰਧਾਂਜਲੀ ਉੱਥੇ ਵੀ ਦਿੱਤੀ ਜਾ ਸਕਦੀ ਹੈ। ਤੇ ਨਾਲ ਇਹ ਵੀ ਗੱਲ ਹੁੰਦੀ ਪਈ ਹੈ ਕਿ ਸ਼ਾਇਦ ਦਿਲਜੀਤ ਵੀ ਅੱਜ ਭੱਲਾ ਸਾਹਿਬ ਦੇ ਘਰ ਪਹੁੰਚੇ, ਕਿਉਂਕਿ ਦਿਲਜੀਤ ਨਾਲ ਫਿਲਮ, ਦਿਲਜੀਤ ਤੇ ਜਦੋਂ ਗਿੱਪੀ ਗਰੇਵਾਲ ਨੇ ਫਿਲਮ ਕੀਤੀ ਸੀ ਭੱਲਾ ਸਾਹਿਬ ਦੇ ਨਾਲ, ਕਿਆ ਬਖੂਬੀ ਉਹਨਾਂ ਨੇ ਕੰਮ ਕੀਤਾ ਸੀ ਜਿਹਨੇ ਮੇਰਾ ਦਿਲ ਲੁੱਟਿਆ ਦੇ ਵਿੱਚ। ਤੇ ਉਮੀਦ ਇਹ ਵੀ ਹੈ, ਚਰਚਾ ਲੋਕ ਇਸ ਚੱਲਦੀ ਪਈ ਹੈ ਕਿ ਦਿਲਜੀਤ ਵੀ ਸ਼ਾਇਦ ਹੋ ਸਕਦਾ ਹੈ ਉਹਨਾਂ ਦੇ ਘਰ ਪਹੁੰਚੇ। ਤੇ ਹੁਣ ਐਂਬੂਲੈਂਸ ਰਾਹੀਂ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ, ਚਾਚਾ ਚਤਰਾ ਜਸਵਿੰਦਰ ਭੱਲਾ ਸਾਹਿਬ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਮੋਹਾਲੀ ਰਿਹਾਇਸ਼ ਤੇ ਲੈ ਕੇ ਆਇਆ ਜਾ ਰਿਹਾ। ਤੇ ਨਾਲ ਦੇ ਨਾਲ ਜਿਵੇਂ ਜਿਵੇਂ ਉਹ ਸਮਾਂ ਨੇੜੇ ਆ ਰਿਹਾ ਹੈ ਇਹ ਵੇਖਣ ਦਾ ਕਿ ਕਦੋਂ ਉਹਨਾਂ ਦੇ ਮ੍ਰਿਤਕ ਦੇਹ ਨੂੰ ਅਗਨ ਭੇਂਟ ਕੀਤੀ ਜਾਵੇ, ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਵੇਗਾ। ਪਰਿਵਾਰ ਲਈ ਤਾਂ ਇਹ ਅਜਿਹਾ ਸਮਾਂ ਹੈ ਕਿ ਸ਼ਾਇਦ ਪਰਿਵਾਰ ਨਾਲ ਸਾਰਾ ਪੰਜਾਬ ਜਿੰਨੀਆਂ ਦੁਆਵਾਂ ਉਸ ਪਰਿਵਾਰ ਨੂੰ ਭੇਜੇ ਉਹ ਘੱਟ ਨੇ। ਉਹਨਾਂ ਦੇ ਬੇਟੇ ਪੁਖਰਾਜ ਭੱਲਾ ਖੁਦ ਕਲਾਕਾਰ ਨੇ, ਪਿਤਾ ਨਾਲ ਕੰਮ ਬਹੁਤ ਕੀਤਾ ਹੈ। ਜਦੋਂ ਆਪਣੇ ਪਿਤਾ ਨੂੰ ਆਖਰੀ ਪਲਾਂ 'ਚ ਦੇਖਿਆ ਹੋਣਾ ਤੇ ਉਦਾਸ ਬਹੁਤ ਹੋਏ ਹੋਣੇ। ਸਾਡੀਆਂ ਦੁਆਵਾਂ, ਪੂਰੇ ਪੰਜਾਬ ਦੀਆਂ ਦੁਆਵਾਂ ਉਹਨਾਂ ਦੇ ਨਾਲ ਹੈ। ਤੇ ਹੁਣ ਅਜਿਹੇ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ ਲੈ ਕੇ ਆਇਆ ਗਿਆ। ਤੇ ਇਸ ਪੂਰੇ ਮਾਮਲੇ, ਇਸ ਪੂਰੇ ਘਟਨਾਕ੍ਰਮ ਵਿੱਚ ਇੱਕ ਚੀਜ਼ ਜ਼ਰੂਰ ਸਾਹਮਣੇ ਵੇਖਣ ਨੂੰ ਮਿਲਦੀ ਹੈ ਕਿ ਭੱਲਾ ਸਾਹਿਬ ਆਪਣੀ ਕਲਾਕਾਰੀ ਨਾਲ ਤਾਂ ਅਮਰ ਹੋ ਹੀ ਗਏ ਨੇ, ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਡਾਇਲੌਗਸ ਦੇ ਨਾਲ, ਉਹਨਾਂ ਦੀ ਫਿਲਮਾਂ ਦੇ ਨਾਲ ਉਹਨਾਂ ਨੂੰ ਆਉਣ ਵਾਲੀ ਜਨਰੇਸ਼ਨ ਤੱਕ ਜਿਉਂਦੇ ਰੱਖੀਏ, ਤਾਂ ਕਿ ਉਹਨਾਂ ਨੂੰ ਵੀ ਪਤਾ ਚੱਲੇ, ਪੰਜਾਬ ਦੇ ਆਉਣ ਵਾਲੇ ਮੁੰਡੇ ਕੁੜੀਆਂ ਨੂੰ ਪਤਾ ਰਹੇ ਕਿ ਜਦੋਂ ਪੰਜਾਬੀ ਕਾਮੇਡੀ ਦੀ ਗੱਲ ਆਉਂਦੀ ਹੈ ਤਾਂ ਜਸਵਿੰਦਰ ਭੱਲਾ ਸਾਹਿਬ ਦਾ ਪੱਧਰ ਬਾਕੀਆਂ ਨਾਲੋਂ ਕਿਉਂ ਉੱਚਾ ਮੰਨਿਆ ਜਾਂਦਾ ਹੈ।